ਸੋ ਇੱਕ April ਦਾ ਦਿਨ ਆ ਤੇ ਅੱਜ captain sarkar ਵੱਲੋਂ ਮਹਿਲਾ ਨੂੰ ਫ੍ਰੀ ਸੇਵਾ ਦਾ ਜਿਹੜਾ ਯੋਜਨਾ ਹੈ ਉਹ ਲਾਗੂ ਹੋ ਗਈ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ। ਇਸ ਟਾਈਮ ਅਸੀਂ ਚੰਡੀਗੜ੍ਹ ਬੱਸ ਸਟੈਂਡ ਦੇ ਵਿੱਚ ਖੜੇ ਆ, ਤਰਤਾਲੀ ਦਾ ਬੱਸ ਸਟੈਂਡ ਹੈ ਜਿੱਥੇ ਮਹਿਲਾਵਾਂ ਯੋਜਨਾ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਇਸ ਦਾ ਗਰਾਊਂਡ ਲੈਵਲ ਤੇ ਕੀ ਅਸਰ ਹੈ, ਕੀ ਚੀਜ਼, ਕਿੰਨੀ ਕੁ ਹਦਾਇਤਾਂ ਜਿਹੜੀਆਂ ਕੰਡਕਟਰ ਨੂੰ ਮਿਲੀਆਂ ਨੇ, ਉਹ ਸਾਰੀਆਂ ਪਤਾ ਕਰਦੇ ਆ। ਸੋ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਆ, ਚੰਡੀਗੜ੍ਹ ਬੱਸ ਸਟੈਂਡ ਦੀਆਂ ਤਸਵੀਰਾਂ ਨੇ ਤੇ ਨਾਲ ਸਾਡੇ ਇੱਥੇ ਕੰਡਕਟਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸੋ ਕੀ ਕੀ ਹਦਾਇਤਾਂ ਜਿਹੜੀ ਅੱਜ ਤੁਹਾਨੂੰ ਦਿੱਤੀਆਂ ਗਈਆਂ ਨੇ ਪਰ captain sarkar ਵੱਲੋਂ?
ਪੰਜਾਬ ਸਰਕਾਰ ਵੱਲੋਂ ਰਾਤ ਦੇ ਬਾਰਾਂ ਵਜੇ ਤੋਂ ਸਾਨੂੰ ਮਤਲਬ ਵੀ ਜਨਾਨੀਆਂ ਨੂੰ ਫ੍ਰੀ ਸਫ਼ਰ ਕਰਾਉਣ ਲਈ ਦਿੱਤਾ ਗਿਆ। ਅਸੀਂ ਆਧਾਰ ਕਾਰਡ ਦੇ ਆਧਾਰ ਤੇ, ਮਤਲਬ ਵੀ I D proof Punjab ਦੀ ਹੋਣੀ ਚਾਹੀਦੀ ਹੈ, ਕੁਛ ਕੁਛ ਵੀ ਹੋਣਾ ਚਾਹੀਦਾ, ਆਧਾਰ ਕਾਰਡ, ਵੋਟਰ ਕਾਰਡ, ਲਾਇਸੈਂਸ ਜਾਂ ਕਿੰਨਾ ਰਾਸ਼ਨ ਕਾਰਡ ਜਾਂ ਕੋਈ ਵੀ ਪੰਜਾਬ ਦਾ ਸਰਕਾਰੀ ਆਇਡੈਂਟੀ ਕਾਰਡ ਹੋਵੇ, ਉਸ ਦੇ ਆਧਾਰ ਤੇ ਅਸੀਂ ਫ੍ਰੀ ਸਫ਼ਰ ਕਰਾ ਰਹੇ ਹਾਂ। ਚੰਡੀਗੜ੍ਹ ਤੋਂ ਮੋਹਾਲੀ ਤੱਕ ਅਸੀਂ ਟਿਕਟ ਕੱਟ ਰਹੇ ਹਾਂ।
ਉਹੀ ਪੁੱਛਣ ਲੱਗਿਆ ਸੀ ਕਿ ਕਿੰਨਾ ਕੁ, ਜੇਕਰ ਗੱਲ ਕਰੀਏ ਚੰਡੀਗੜ੍ਹ ਇਸ ਟਾਈਮ ਖੜੇ ਆ, ਕਿੱਥੇ ਤੱਕ ਦਾ ਕਿਰਾਇਆ ਜਿਹੜਾ ਲੱਗੂਗਾ ਤੇ ਅੱਗੇ ਕਿੱਥੇ ਤੱਕ ਦਾ ਜਿਹੜਾ ਬੱਸ ਦਾ ਕਿਰਾਇਆ?
ਚੰਡੀਗੜ੍ਹ ਤੋਂ ਮੋਹਾਲੀ ਤੱਕ ਵੀਹ ਰੁਪਏ ਦੀ ਟਿਕਟ ਅਸੀਂ ਕੱਟ ਰਹੇ ਹਾਂ। ਉਸ ਤੋਂ ਅੱਗੇ ਅਸੀਂ ਭਾਵੇਂ ਅੰਮ੍ਰਿਤਸਰ ਤੱਕ ਜਾਣਾ, ਚਾਹੇ ਜਲੰਧਰ ਤੱਕ, ਜਿੱਥੋਂ ਤੱਕ ਜਨਾਨੀ ਸਵਾਰੀ ਨੇ ਸਫ਼ਰ ਕਰਨਾ, ਅਸੀਂ ਫ੍ਰੀ ਕਰਾ ਰਹੇ ਹਾਂ।
ਮਤਲਬ ਕਿ ਜੇਕਰ ਗੱਲ ਕਰੀਏ ਕਈਆਂ ਸਵਾਰੀਆਂ ਕੋਲੇ ਆਧਾਰ ਕਾਰਡ ਨਹੀਂ ਹੁੰਦੇ ਹੈਗੇ ਜਾਂ ਵੋਟਰ ਕਾਰਡ ਨਹੀਂ ਹੁੰਦੇ, ਫਿਰ ਉਸ ਤੋਂ ਕੀ ਕਰ ਰਹੇ ਹੋ?
ਜੇਕਰ ਅਸੀਂ ਸਵਾਰੀ ਨੂੰ ਕਹਿੰਦੇ ਵੀ ਤੁਸੀਂ ਆਪਣਾ ਆਧਾਰ ਕਾਰਡ ਜਾਂ ਵੋਟਰ ਕਾਰਡ ਮੋਬਾਈਲ ਦੇ ਉੱਪਰ ਜਾਂ ਕਾਸੇ ਦੇ ਉੱਤੇ ਆਨਲਾਈਨ ਮੰਗਾ ਸਕਦੇ ਜੇ, ਤਾਂ ਅਸੀਂ ਫਿਰ ਵੀ ਉਸ ਨਾਲ ਦੀ ਫ੍ਰੀ ਸਫ਼ਰ ਕਰਾ ਰਹੇ।
ਫ੍ਰੀ ਸਫ਼ਰ ਕਰਾ। ਅੱਜ ਦੇ ਵਿੱਚ ਕੀ ਹੋ ਰਿਹਾ, ਫੋਨ ਦੇ ਉੱਤੇ ਕਰਕੇ ਮਤਲਬ ਤੁਸੀਂ ਫ੍ਰੀ ਸਫ਼ਰ ਕਰਾ ਰਹੇ ਹੋ?
ਤਕਰੀ ਤਕਰੀਬਨ ਨੱਬੇ ਪਰਸੈਂਟ ਸਵਾਰੀਆਂ ਕੋ, ਕਿਸੇ ਕੋ ਹੈ, ਕਿਸੇ ਕੋ ਨਹੀਂ, ਕਿਸੇ ਕੋ ਜ਼ਿਆਦਾਤਰ ਫੋਨ ਤੇ ਮੰਗਾ ਕੇ ਫ੍ਰੀ ਸਫ਼ਰ ਕਰ ਰਿਹਾ ਹੈ। ਹਾਂਜੀ।
ਸੋ ਬੱਸ ਕੰਡਕਟਰ ਸਾਡੇ ਨਾਲ ਮੌਜੂਦ ਨੇ ਤੇ ਬੱਸ ਦੇ ਵਿੱਚ ਵੀ ਗੱਲਬਾਤ ਕਰਦੇ ਆ, ਸਵਾਰੀਆਂ ਜੇਕਰ ਹੋਈਆਂ ਤਾਂ ਗੱਲਬਾਤ ਜ਼ਰੂਰ ਕਰਦੇ ਆ ਕਿ ਕਿਸ ਤਰ੍ਹਾਂ ਨਾਲ ਉਹਨਾਂ ਦਾ ਜਿਹੜਾ ਸਫ਼ਰ ਅੱਜ ਫ੍ਰੀ ਸਫ਼ਰ ਜਿਹੜਾ ਹੋ ਰਿਹਾ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਕਿੱਥੇ ਜਾਣਾ ਤੁਸੀਂ?
ਜੀ, ਅਸੀਂ ਰੋਪੜ ਜਾਣਾ ਹੈ।
ਰੋਪੜ ਜਾਣਾ। ਤਾਂ ਕਿਵੇਂ ਲੱਗ ਰਿਹਾ ਜਿਹੜੀ ਯੋਜਨਾ ਚਲਾਈ ਹੈ ਸਰਕਾਰ ਨੇ, ਤਾਂ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਚੀਜ਼ ਨੂੰ?
ਠੀਕ ਹੈ, ਕਾਫੀ ਹੱਦ ਤੱਕ, ਕਾਫੀ ਹੱਦ ਤੱਕ।
ਰੋਪੜ ਜਾਣਾ, ਰੋਪੜ ਦਾ ਕਿਰਾਇਆ ਬਚ ਜਾਂਦਾ ਹੈ, ਕਿੰਨਾ ਕੁ ਅਹਿਮੀਅਤ ਰੱਖਦੇ ਆ ਕਿਰਾਇਆ?
ਸਾਡਾ ਇੱਥੋਂ ਤਾਂ ਸੱਤਰ ਰੁਪਏ ਲੱਗਦਾ, ਪਰ ਮੋਹਾਲੀ ਛੇ ਫੇਸ ਤੱਕ ਤਾਂ ਇਹ ਲੈ ਰਹੇ ਆ ਟਿਕਟ ਵੀਹ ਰੁਪਏ, ਉਸ ਤੋਂ ਅੱਗੇ ਨਹੀਂ ਲੈਣਗੇ, ਉਸ ਤੋਂ ਅੱਗੇ ਫਿਰ ਫਰੀ ਹੈ।
ਵੋਟਰ I D card ਤੁਸੀਂ ਅੱਜ ਲੈ ਗਿਆ, ਤੁਹਾਨੂੰ ਪਤਾ ਸੀ ਇਸ ਚੀਜ਼ ਬਾਰੇ?
ਨਹੀਂ ਜੀ, ਇਹ ਐਕਚੁਅਲੀ ਮੇਰੇ ਪਰਸ 'ਚ ਹੀ ਰਹਿੰਦਾ ਸੀਗਾ। ਅਸੀਂ ਪੀ ਜੀ ਆਈ ਰੈਗੂਲਰ ਆ ਰਹੇ ਹਾਂ ਨਾ, ਉਹਦੇ ਕਰਕੇ ਪਰਸ 'ਚ ਹੀ ਸੀਗਾ।
ਸੋ ਹੋਰ ਵੀ ਸਵਾਰੀਆਂ ਨੇ ਜਿਹੜੀ ਇੱਥੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਨਾਲ ਜਿਹੜੇ ਉਹ ਇਸ ਯੋਜਨਾ ਨੂੰ ਦੇਖ ਰਹੇ ਨੇ। ਸੋ ਕਿੱਥੇ ਜਾਣਾ ਤੁਸੀਂ?
ਬੰਗਾ। ਓਕੇ ਬਾਏ, ਫੇਰ ਕਰਦੀ ਗੱਲ।
ਕਿੱਥੇ ਜਾਣਾ ਤੁਸੀਂ?
ਬੰਗਾ।
ਕਿੰਨਾ ਕਿਰਾਇਆ?
ਨਹੀਂ, ਜਦੋਂ ਅਸੀਂ ਵਾ ਪਹਿਲਾਂ ਆਏ ਆ ਨਾ, ਤੇ ਉਸ ਟਾਈਮ ਇਹ ਇਹ ਮੇਰੀ ਸਿਸਟਰ ਆ, ਇਹਦੇ ਕੋਲ ਆਧਾਰ ਕਾਰਡ ਨਹੀਂ ਸੀਗਾ ਤੇ ਇਹਦਾ ਰੈਂਟ ਇਹਦਾ ਦਿੱਤਾ ਆ ਫੇਅਰ, ਤੇ ਮੇਰੇ ਕੋਲ ਮੇਰਾ ਲਾਇਸੈਂਸ ਸੀਗਾ ਤੇ ਫਿਰ ਉਹਨਾਂ ਨੇ ਨਹੀਂ ਲਿਆ।
ਹੂੰ ਹੂੰ ਅੱਜ ਨਹੀਂ ਲਿੱਤਾ ਹੈਗਾ।
ਹਾਂ।
ਉਹ ਕਹਿ ਰਹੇ ਨੇ ਫੋਨ ਤੇ ਵੀ ਜੇਕਰ ਤੁਸੀਂ ਦਿਖਾ ਸਕਦੇ ਹੋ ਆਧਾਰ ਕਾਰਡ ਤਾਂ ਉਹ ਫ੍ਰੀ ਸੇਵਾ।
I think ਮੇਰੇ ਕੋਲ ਫੋਟੋ ਹੈ ਨਹੀਂ ਸੀਗੀ। ਹਾਂ,
ਅੱਜ ਤੂੰ ਟਿ- ਟਿਕਟ ਦਿੱਤੀ ਅੱਜ ਤੁਸੀਂ?
ਇੱਕ ਦੀ ਦਿੱਤੀ ਆ।
ਟਿਕਟ ਦੀ ਦਿੱਤੀ ਹੈ।
ਜਦੋਂ ਅਸੀਂ ਆਏ ਸੀਗੇ ਨਾ ਉਸ ਟਾਈਮ, ਹੁਣ ਫਿਲਹਾਲ ਹਜੇ ਤਾਂ।
ਅੱਜ ਯੋਜਨਾ ਤਾਂ ਅੱਜ ਸ਼ੁਰੂ ਹੋਈ ਹੈ ਜੀ।
ਹਾਂਜੀ ਹਾਂਜੀ, ਸਾਨੂੰ ਪਤਾ ਨਹੀਂ ਸੀਗਾ। ਜਦੋਂ ਉਹਨਾਂ ਨੇ ਕਿਹਾ ਤਾਂ ਮੈਨੂੰ ਲੱਗਿਆ ਕਿ ਐਵੇਂ ਕਰਦੇ ਹੋਣੇ ਅੱਜ ਅੱਜ ਇੱਕ ਅਪ੍ਰੈਲ।
ਅੱਛਾ, ਤੁਹਾਨੂੰ ਲੱਗਿਆ ਕਿ ਇੱਕ ਅਪ੍ਰੈਲ ਕਰਕੇ ਅਪ੍ਰੈਲ ਫੂਲ ਹੈ।
ਹਾਂ, ਇੱਦਾਂ ਲੱਗਿਆ ਸੀ।
ਸੋ ਯੋਜਨਾ ਦਾ ਜਿਹੜਾ ਮਹਿਲਾਵਾਂ ਦਾ ਪੂਰਾ ਆਨੰਦ ਮਾਣ ਰਹੇ, ਤਾਂ ਇੱਥੇ ਵੀ ਹੋਰ ਗੱਲਬਾਤ ਕਰਦੇ ਹਾਂ। ਤੁਸੀਂ ਕਿੱਥੇ ਜਾਣਾ?
ਜਲੰਧਰ।
ਜਲੰਧਰ। ਕਿੰਨੀ ਟਿਕਟ ਬਚਦੀ ਹੈ ਫਿਰ?
ਕਿੰਨੀ ਟਿਕਟ ਮਿਲਦੀ ਹੈ?
ਪਤਾ ਨਹੀਂ, ਅਸੀਂ ਤਾਂ पता नहीं।
अरे पता
आपको पता नहीं था कि आज महिला का जो योजना चल रही है उसको मुफ्त कर दिया गया आज?
नहीं, इस चीज़ का नहीं पता था अभी।
ਸੋ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਮੋਹਾਲੀ ਬੱਸ ਸਟੈਂਡ ਦੇ, ਅ, ਚੰਡੀਗੜ੍ਹ ਬੱਸ ਸਟੈਂਡ ਦੇ ਵਿੱਚ ਹੈ। ਜੇਕਰ ਗੱਲ ਕਰੀਏ ਤਾਂ ਜਿਹੜੀ ਯੋਜਨਾ, ਮਹਿਲਾ ਯੋਜਨਾ ਜਿਹੜੀ ਸਰਕਾਰ ਵੱਲੋਂ ਚਲਾਈ ਗਈ ਆ, ਉਹ ਇੱਕ ਅਪ੍ਰੈਲ ਤੋਂ ਯਾਨੀ ਕਿ ਅੱਜ ਤੋਂ ਲਾਗੂ ਹੋ ਚੁੱਕੀ ਆ। ਹਾਲਾਂਕਿ ਵੋਲਵੋ ਤੇ ਏਸੀ ਬੱਸਾਂ ਦੇ ਵਿੱਚ, ਮਰਸੀਡੀ ਦੇ ਵਿੱਚ ਇਹ ਲਾਗੂ ਨਹੀਂ ਹੁੰਦੀ, ਪਰ ਪਨ ਬੱਸ ਤੇ ਪੀਆਰਟੀਸੀ ਦੇ ਵਿੱਚ ਇਹ ਸਰਕਾਰੀ ਤੌਰ ਤੇ ਲਾਗੂ ਕਰ ਦਿੱਤੀ ਗਈ ਹੈ ਤੇ ਪੂਰਨ ਤੌਰ ਤੇ ਇਸ ਚੀਜ਼ ਦਾ ਲੋਕਾਂ ਵੱਲੋਂ ਵੀ ਸਮਰਥਨ ਕੀਤਾ ਜਾ ਰਿਹਾ ਹੈ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ ਤੋਂ। ਇੱਕ ਅਪ੍ਰੈਲ ਤੋਂ ਯਾਨੀ ਕਿ ਅੱਜ ਤੋਂ captain sarkar ਵੱਲੋਂ ਮਹਿਲਾ ਯੋਜਨਾ ਜਿਹੜੀ ਸਕੀਮ ਹੈ ਉਹ ਲਾਗੂ ਹੋ ਚੁੱਕੀ ਹੈ। ਇਸ ਦਾ ਪੂਰਨ ਤੌਰ ਤੇ ਕਿੰਨਾ ਕੁ ਅਸਰ ਦਿਖ ਰਿਹਾ ਹੈ? ਅੱਜ ਅਸੀਂ ਅ, ਚੰਡੀਗੜ੍ਹ ਬੱਸ ਸਟੈਂਡ ਦੇ ਵਿੱਚ ਖੜੇ ਆ ਤੇ ਸਾਡੇ ਨਾਲ ਮੌਜੂਦ ਨੇ ਕੰਡਕਟਰ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਕਿਸ ਤਰ੍ਹਾਂ ਨਾਲ ਜ਼ਿਆਦਾ ਅੱਜ ਦਾ ਹੁੰਗਾਰਾ ਜਿਹੜਾ ਮਹਿਲਾ ਕਿਤੇ ਵੱਧ ਲੱਗ ਰਹੀ ਆ ਵੀ ਅੱਜ ਮਹਿਲਾ ਕਿਤੇ ਵੱਧ ਆ ਰਹੇ ਹੁਣ ਅੱਗੇ ਨਾਲੋਂ?
ਨਹੀਂ ਵੀਰੇ, ਅੱਗੇ ਨਾਲੋਂ ਵੱਧ ਤਾਂ ਨਹੀਂ, ਵੈਸੇ ਮੈਂ ਨਾਰਮਲ ਜਿਹਾ ਹੈਗਾ, ਥੋੜਾ ਬਹੁਤ ਫਰਕ ਤਾਂ ਪਿਆ ਵਾ। ਵੈਸੇ ਲੋਕੀ ਖੁਸ਼ ਆ ਪੂਰੇ, ਲੇਡੀਜ਼ ਖੁਸ਼ ਆ, ਹਾਂ ਖੁਸ਼ ਆ ਪੂਰੇ।
ਖੁਸ਼ ਲੱਗਦੇ ਨੇ।
ਜਦੋਂ ਪਹਿਲਾਂ ਵੈਸੇ ਕਿਰਾਇਆ ਫੜਾਉਂਦੇ ਆ ਸਾਨੂੰ, ਅਸੀਂ ਕਹਿੰਦੇ ਨਹੀਂ ਮਾਫ ਆ, ਫਿਰ ਜਦੋਂ ਕਹਿੰਦੇ ਕਿਰਾਇਆ ਮਾਫ ਆ, ਫ੍ਰੀ ਆ, ਟਿਕਟ ਜ਼ੀਰੋ ਦੀ ਕੱਢ ਕੇ ਦਿੰਦੇ ਆ, ਫਿਰ ਖੁਸ਼ ਹੁੰਦੇ ਆ, ਫਿਰ ਖੁਸ਼ ਹੁੰਦੇ।
ਟਿਕਟ ਨਿਕਲਦੀ ਹੈ ਪਰ ਜ਼ੀਰੋ ਦੀ ਨਿਕਲਦੀ ਹੈ।
ਜ਼ੀਰੋ ਦੀ ਨਿਕਲਦੀ ਹੈ ਜੀ।
ਹੋਰ ਕੋਈ ਹਦਾਇਤਾਂ ਜਿਹੜੀਆਂ ਆਈਆਂ ਹੋਣ ਸਰਕਾਰ ਵੱਲੋਂ?
ਹਦਾਇਤਾਂ ਇਹ ਆ ਜੀ, ਆਪਣੇ ਕੋਲੇ I card ਹੋਣਾ ਚਾਹੀਦਾ, ਆਪਣਾ ਪ੍ਰੂਫ, ਕੋਈ ਵੀ I D proof ਹੋਣਾ ਚਾਹੀਦਾ ਵੀ ਆਪਾਂ ਕਿੱਥੋਂ ਦੇ ਰਹਿਣ ਵਾਲੇ ਆ, ਆਪਾਂ ਪੰਜਾਬ ਦੇ ਵਸਨੀਕ ਆ। ਜੇ ਆਪਾਂ ਪੰਜਾਬ,
ਮਤਲਬ ਕਿ ਜਿਹੜੇ ਮੇਨਲੀ ਹੋਊਗਾ ਪੰਜਾਬ ਦੇ ਜਿਹੜੀ ਵਸਨੀਕ ਔਰਤਾਂ ਨੇ, ਸਿਰਫ ਉਹਨਾਂ ਦਾ ਕਿਰਾਇਆ ਮਾਫ ਹੋਵੇਗਾ।
ਹਾਂਜੀ, ਸਿਰਫ ਪੰਜਾਬ ਦੇ ਵਸਨੀਕ ਔਰਤਾਂ ਲਈ ਕਿਰਾਇਆ ਮਾਫ ਆ।
ਮਤਲਬ ਕਿ ਜੇਕਰ ਕੋਈ ਹਰਿਆਣੇ ਤੋਂ ਕੋਈ ਔਰਤ ਆਉਂਦੀ ਆ ਤਾਂ ਉਹਦੇ ਕੋਲ ਆਧਾਰ ਕਾਰਡ ਹੁੰਦਾ, ਉਹਦਾ ਉਹਦਾ ਟਿਕਟ ਲੱਗਦੀ,
ਹਾਂ, ਆਧਾਰ ਕਾਰਡ ਉਹਦੇ ਕੋਲ, ਉਹਦਾ ਕਿਰਾਇਆ ਨਹੀਂ ਮਾਫ। ਜੋ ਕਿ ਹਰਿਆਣੇ ਦੀ ਔਰਤ ਆਉਂਦੀ ਉਹਦਾ ਕਿਰਾਇਆ ਨਹੀਂ ਮਾਫ, ਸਿਰਫ ਪੰਜਾਬ ਦੇ ਵਸਨੀਕ ਆ ਜਿਹੜੇ, ਉਹਨਾਂ ਦਾ ਕਿਰਾਇਆ ਮਾਫ ਆ। ਠੀਕ ਹੈ, ਸਿਰਫ ਪੰਜਾਬ ਦੇ ਵਿੱਚ ਸਟੇਟ ਸਟੇਟ 'ਚ ਕਿਰਾਇਆ ਮਾਫ ਆ। ਜੋ ਪੰਜਾਬ ਆਊਟ ਆਫ ਸਟੇਟ ਜਾਂਦੇ ਹਾਂ ਆਪਾਂ, ਉੱਥੇ ਵੀ ਕਿਰਾਇਆ ਲੱਗੂਗਾ।
ਉੱਥੇ ਵੀ ਲੱਗਦੀ ਹੈ ਟਿਕਟ। ਜੇਕਰ ਗੱਲ ਕਰੀਏ ਕਈ ਬੱਸਾਂ ਇਹੋ ਜਿਹੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚੋਂ ਦੀ ਹੋ ਕੇ ਜਿਹੜੀ ਅਦਰ ਸਟੇਟ ਦੇ ਵਿੱਚ ਜਾਂਦੀਆਂ ਨੇ, ਤਾਂ ਉਹ ਕਿੱਥੇ ਕੁ ਤੱਕ ਉਹਦਾ ਕਿਰਾਇਆ ਜਿਹੜਾ ਮਾਫ ਹੈ ਫਿਰ
ਉਹਨਾਂ ਦਾ ਵੀਰੇ ਬਾਰਡਰ ਦਾ ਕਿਰਾਇਆ ਮਾਫ ਆ। ਜਦੋਂ ਆਪਾਂ ਨੈਕਸਟ ਸਟੇਜ ਦੇ ਅੰਦਰ ਐਂਟਰ ਕਰਦੇ ਹਾਂ, ਸਟੇ ਅਗਲੇ ਮਤਲਬ ਰਾਜ 'ਚ ਵੜਨ ਤੋਂ ਪਹਿਲਾਂ ਪਹਿਲਾਂ ਕਿਰਾਇਆ ਮਾਫ ਆ, ਪੰਜਾਬ ਦੇ ਵਿੱਚ ਵਿੱਚ ਕਿਰਾਇਆ ਮਾਫ ਆ।
ਬਾਰਡਰ ਤੱਕ?
ਜੋ ਦੂਜੀ ਸਟੇਟ 'ਚ ਵੜਦੇ ਹਾਂ ਆਪਾਂ, ਐਂਟਰ ਕਰਦੇ ਹਾਂ, ਉੱਥੋਂ ਕਿਰਾਇਆ ਲੱਗੂਗਾ ਅੱਗੇ।
ਮਤਲਬ ਕਿ ਹੁਣ ਜੇ ਚੰਡੀਗੜ੍ਹ ਤੋਂ ਬੰਦਾ ਬੈਠਦਾ ਤਾਂ ਮੋਹਾਲੀ ਤੱਕ ਦਾ ਜਿਹੜਾ ਕਿਰਾਇਆ ਉੱਥੇ ਮਾਫ ਹੋਊ, ਉੱਥੋਂ ਤੱਕ ਕਿਰਾਇਆ ਲੱਗਦਾ, ਉਸ ਤੋਂ ਅੱਗੇ ਮਾਫ ਹੈ।
ਹਾਂ, ਚੰਡੀਗੜ੍ਹ ਤੋਂ ਮੋਹਾਲੀ ਦਾ ਕਿਰਾਇਆ ਲੱਗੂਗਾ, ਮੋਹਾਲੀ ਤੋਂ ਅਗਾਂਹ ਕਿਰਾਇਆ ਮਾਫ ਆ, ਅੱਗੇ ਜਿੱਥੇ ਮਰਜ਼ੀ ਆ ਪੰਜਾਬ ਦੇ ਵਿੱਚ।
ਯਾਨੀ ਕਿ ਮਹਿਲਾਵਾਂ ਨੂੰ ਯੋਜਨਾ ਤਾਂ ਬਣਾ ਦਿੱਤੀ ਗਈ ਹੈ, ਉਸ ਦੇ ਨਾਲ ਨਾਲ ਬੱਸਾਂ ਦਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਾਰੀ ਚੀਜ਼ ਨੂੰ, ਇਸ ਚੀਜ਼ ਨੂੰ ਕਿ ਬੱਸਾਂ ਠੀਕ ਨੇ ਜਾਂ ਵਧਾ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਬੱਸਾਂ ਦੀ ਗਿਣਤੀ ਪੀਆਰਟੀਸੀ ਦੀ ਬਹੁਤ ਘੱਟ ਹੈ।
ਕਿਵੇਂ? ਹਾਲੇ ਤਾਂ ਜੀ ਇਸ ਟਾਈਮ ਦਾ ਬੱਸਾਂ ਠੀਕ ਆ, ਕੋਈ ਐਡਾ ਕੋਈ ਕਹਿ ਨਹੀਂ ਸਕਦਾ, ਜਦੋਂ ਕੱਲ੍ਹ ਨੂੰ ਸਵਾਰੀ ਵਧੂ, ਕਰੋਨਾ ਕਰਕੇ ਸਵਾਰੀ ਘੱਟ ਹਾਲੇ ਕੋਈ, ਹਜੇ ਕੋਈ ਕਹਿ ਨਹੀਂ ਸਕਦਾ ਕਿ ਸਵਾਰੀ ਕੱਲ੍ਹ ਵਧੂਗੀ ਫੇਰ ਆ। ਹਾਲੇ ਤੱਕ ਸਵਾਰੀ ਨਾਰਮਲ ਆ।
ਹਾਲੇ ਤੱਕ ਯਾਨੀ ਕਿ ਸਵਾਰੀ ਨਾਰਮਲ ਚੱਲ ਰਹੀ ਹੈ। ਸੋ ਕੰਡਕਟਰ ਨਾਲ ਗੱਲਬਾਤ ਕੀਤੀ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਤੇ ਨਾਲ ਹੀ ਹੋਰ ਵੀ ਜਿਹੜੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਨਾਲ ਜਿਹੜਾ ਅੱਜ ਦਾ ਜਿਹੜੀ ਯੋਜਨਾ, ਜਿਹੜੀ ਮਹਿਲਾ ਯੋਜਨਾ ਉਹ ਸ਼ੁਰੂ ਹੋ ਚੁੱਕੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਏਸੀ ਫਿਲਹਾਲ ਏਸੀ ਬੱਸਾਂ ਤੇ ਮਰਸੀਡੀ ਜਾਂ ਵੋਲਵੋ ਬੱਸਾਂ ਨੂੰ ਹਲੇ ਇਸ ਚੀਜ਼ ਤੋਂ ਦੂਰ ਰੱਖਿਆ ਗਿਆ ਹੈ। ਸਿਰਫ ਪੀਆਰਟੀਸੀ ਤੇ ਪਨ ਬੱਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਮੁਫਤ ਸਵਾਰੀ ਹੈ ਜਿਹੜੀ ਉਹ ਯੋਜਨਾ ਇਹ ਸ਼ੁਰੂ ਹੋਈ ਹੋਈ ਹੈ। ਕੈਮਰਾਮੈਨ ਆਕਾਸ਼ ਐਸਕੇ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ ਤੋਂ।